ਕਿੱਥੋਂ ਫਾਰਮ ਭਰ ਰਹੇ ਹੋ?
ਕਿਹੜੀ ਪਾਰਟੀ ਤੋਂ ਫਾਰਮ ਭਰ ਰਹੇ ਹੋ ਜੀ?
ਕਾਂਗਰਸ ਤੇ ਜੀ।
ਕੀ ਹੋਇਆ ਜੀ ਹੁਣ ਤੁਹਾਡੇ ਨਾਲ?
ਮਾਥਾ ਪਾਈ ਕਰੀ ਜੀ ਬੰਦੇ ਨੇ ਜੀ, ਫਾਈਲ ਖੋਸ ਲਈ ਮੇਰੇ ਪਾਸ ਤੇ ਜੀ।
ਕੌਣ ਹੈ ਉਹ ਬੰਦਾ?
ਪਤਾ ਨਹੀਂ ਜੀ, ਕੋਈ ਜਾਣਕਾਰ ਨਹੀਂ ਕੋਈ ਹੈ।
ਪਾਰਟੀ ਦਾ ਝਾੜੂ ਝੂੜੂ ਹਲਦਾ ਜੀ।
ਹਾਂਜੀ।
ਇਹ ਧੱਕਾ ਕੀਤਾ ਜੀ।
ਧੱਕਾ ਕਰਿਆ ਜੀ ਸਾਡੇ ਘਰ।
ਨਹੀਂ, ਇਹ
ਭੱਜ ਗਿਆ ਤੁਹਾਡੇ ਸਾਹਮਣੇ, ਪਿੱਛੇ ਭੱਜੇ ਆ ਜੀ, ਲੈ ਕੇ ਕਾਗਜ਼ ਖੋਹ ਲੈ ਗਏ ਨੇ ਹੱਥੋਂ ਭੱਜ
ਭੱਜ ਗਿਆ ਜੀ ਲੈ ਕੇ।
ਪੂਰੇ।
ਉਹ ਕਹਿੰਦਾ ਮੇਰਾ ਭਰਾ ਹੈ ਜੀ।
ਨਹੀਂ ਜੀ, ਕੋਈ ਭਰਾ ਭਰੂ ਨਹੀਂ ਸਾਡਾ, ਕੋਈ ਨਹੀਂ ਹੈ।
ਫਾਈਲ ਕਿੱਥੋਂ ਫੜੀ ਤੁਹਾਡੀ ਉਹਨੇ?
ਫਾਈਲ ਇਹੀ ਤੇ ਖੜੇ ਤੇ ਜੀ।
ਹੈ ਜੀ।
ਕਿਹੜੇ ਆਫਿਸ ਦੇ ਬਾਹਰੋਂ ਜੀ ਇਹ?
ਪਤਾ ਹੈ।
ਇਹ ਤੇ ਕਾਗਜ਼ ਭਰਨ ਦੇ ਦਫ਼ਤਰ ਦੇ ਬਾਹਰ ਹੀ ਖੋਲੀ।
ਬਾਹਰ ਹੋਤੀ ਜੀ ਉਸਦੇ ਦਫ਼ਤਰ ਤੇ।
ਪੁਲਿਸ ਵਗੈਰਾ ਵੀ ਖੜੀ ਆ ਉਰੇ?
ਹਾਂਜੀ, ਬਾਹਰ ਖੜੀ ਹੈ ਜੀ ਪੁਲਿਸ ਵੀ। ਪਤਾ ਨਹੀਂ ਜੀ ਕਿੱਥੇ ਵੜਿਆ ਜੀ, ਖੋਸ ਲੈ ਗਏ ਜੀ।
ਕਿਆ ਨਾਮ ਹੈ ਜੀ ਤੁਹਾਡਾ?
ਜੋਨੀ ਦੇਵੀ ਹੈ ਜੀ।
ਤੇ ਕਿਹੜੀ ਉਸ ਤੋਂ ਹੈ ਜੀ ਤੁਸੀਂ? ਕਿੱਥੋਂ ਫਾਰਮ ਭਰ ਰਹੇ ਹੋ?
ਕਿਹੜੀ ਪਾਰਟੀ ਤੋਂ ਫਾਰਮ ਭਰ ਰਹੇ ਹੋ ਜੀ?
ਕਾਂਗਰਸ ਤੇ ਜੀ।
ਕੀ ਹੋਇਆ ਜੀ ਹੁਣ ਤੁਹਾਡੇ ਨਾਲ?
ਮਾਥਾ ਪਾਈ ਕਰੀ ਜੀ ਬੰਦੇ ਨੇ ਜੀ, ਫਾਈਲ ਖੋਸ ਲਈ ਮੇਰੇ ਪਾਸ ਤੇ ਜੀ।
ਕੌਣ ਹੈ ਉਹ ਬੰਦਾ?
ਪਤਾ ਨਹੀਂ ਜੀ, ਕੋਈ ਜਾਣਕਾਰ ਨਹੀਂ ਕੋਈ ਹੈ।
ਪਾਰਟੀ ਦਾ ਝਾੜੂ ਝੂੜੂ ਹਲਦਾ ਜੀ।
ਹਾਂਜੀ।
ਇਹ ਧੱਕਾ ਕੀਤਾ ਜੀ।
ਧੱਕਾ ਕਰਿਆ ਜੀ ਸਾਡੇ ਘਰ।
ਨਹੀਂ, ਇਹ
ਭੱਜ ਗਿਆ ਤੁਹਾਡੇ ਸਾਹਮਣੇ, ਪਿੱਛੇ ਭੱਜੇ ਆ ਜੀ, ਲੈ ਕੇ ਕਾਗਜ਼ ਖੋਹ ਲੈ ਗਏ ਨੇ ਹੱਥੋਂ ਭੱਜ।
ਭੱਜ ਗਿਆ ਜੀ ਲੈ ਕੇ।
ਪੂਰੇ।
ਉਹ ਕਹਿੰਦਾ ਮੇਰਾ ਭਰਾ ਹੈ ਜੀ।
ਨਹੀਂ ਜੀ, ਕੋਈ ਭਰਾ ਭਰੂ ਨਹੀਂ ਸਾਡਾ, ਕੋਈ ਨਹੀਂ ਹੈ।
ਫਾਈਲ ਕਿੱਥੋਂ ਫੜੀ ਤੁਹਾਡੀ ਉਹਨੇ?
ਫਾਈਲ ਇਹੀ ਤੇ ਖੜੇ ਤੇ ਜੀ।
ਹੈ ਜੀ।
ਕਿਹੜੇ ਆਫਿਸ ਦੇ ਬਾਹਰੋਂ ਜੀ ਇਹ?
ਪਤਾ ਹੈ।
ਇਹ ਤੇ ਕਾਗਜ਼ ਭਰਨ ਦੇ ਦਫ਼ਤਰ ਦੇ ਬਾਹਰ ਹੀ ਖੋਲੀ।
ਬਾਹਰ ਹੋਤੀ ਜੀ ਉਸਦੇ ਦਫ਼ਤਰ ਤੇ।
ਪੁਲਿਸ ਵਗੈਰਾ ਵੀ ਖੜੀ ਆ ਉਰੇ?
ਹਾਂਜੀ, ਬਾਹਰ ਖੜੀ ਹੈ ਜੀ ਪੁਲਿਸ ਵੀ। ਪਤਾ ਨਹੀਂ ਜੀ ਕਿੱਥੇ ਵੜਿਆ ਜੀ, ਖੋਸ ਲੈ ਗਏ ਜੀ।
ਕਿਆ ਨਾਮ ਹੈ ਜੀ ਤੁਹਾਡਾ?
ਜੋਨੀ ਦੇਵੀ ਹੈ ਜੀ।
ਤੇ ਕਿਹੜੀ ਉਸ ਤੋਂ ਹੈ ਜੀ ਤੁਸੀਂ? ਕਿੱਥੋਂ ਫਾਰਮ ਭਰ ਰਹੇ ਹੋ?
ਕਿਹੜੀ ਪਾਰਟੀ ਤੋਂ ਫਾਰਮ ਭਰ ਰਹੇ ਹੋ ਜੀ?
ਕਾਂਗਰਸ ਤੇ ਜੀ।
ਕੀ ਹੋਇਆ ਜੀ ਹੁਣ ਤੁਹਾਡੇ ਨਾਲ?
ਮਾਥਾ ਪਾਈ ਕਰੀ ਜੀ ਬੰਦੇ ਨੇ ਜੀ, ਫਾਈਲ ਖੋਸ ਲਈ ਮੇਰੇ ਪਾਸ ਤੇ ਜੀ।
ਕੌਣ ਹੈ ਉਹ ਬੰਦਾ?
ਪਤਾ ਨਹੀਂ ਜੀ, ਕੋਈ ਜਾਣਕਾਰ ਨਹੀਂ ਕੋਈ ਹੈ।
ਪਾਰਟੀ ਦਾ ਝਾੜੂ ਝੂੜੂ ਹਲਦਾ ਜੀ।
ਹਾਂਜੀ।
ਇਹ ਧੱਕਾ ਕੀਤਾ ਜੀ।
ਧੱਕਾ ਕਰਿਆ ਜੀ ਸਾਡੇ ਘਰ।
ਨਹੀਂ, ਇਹ
ਭੱਜ ਗਿਆ ਤੁਹਾਡੇ ਸਾਹਮਣੇ, ਪਿੱਛੇ ਭੱਜੇ ਆ ਜੀ, ਲੈ ਕੇ ਕਾਗਜ਼ ਖੋਹ ਲੈ ਗਏ ਨੇ ਹੱਥੋਂ ਭੱਜ।
ਭੱਜ ਗਿਆ ਜੀ ਲੈ ਕੇ।
ਪੂਰੇ।
ਉਹ ਕਹਿੰਦਾ ਮੇਰਾ ਭਰਾ ਹੈ ਜੀ।
ਨਹੀਂ ਜੀ, ਕੋਈ ਭਰਾ ਭਰੂ ਨਹੀਂ ਸਾਡਾ, ਕੋਈ ਨਹੀਂ ਹੈ।
ਫਾਈਲ ਕਿੱਥੋਂ ਫੜੀ ਤੁਹਾਡੀ ਉਹਨੇ?
ਫਾਈਲ ਇਹੀ ਤੇ ਖੜੇ ਤੇ ਜੀ।
ਹੈ ਜੀ।
ਕਿਹੜੇ ਆਫਿਸ ਦੇ ਬਾਹਰੋਂ ਜੀ ਇਹ?
ਪਤਾ ਹੈ।
ਇਹ ਤੇ ਕਾਗਜ਼ ਭਰਨ ਦੇ ਦਫ਼ਤਰ ਦੇ ਬਾਹਰ ਹੀ ਖੋਲੀ।
ਬਾਹਰ ਹੋਤੀ ਜੀ ਉਸਦੇ ਦਫ਼ਤਰ ਤੇ।
ਪੁਲਿਸ ਵਗੈਰਾ ਵੀ ਖੜੀ ਆ ਉਰੇ?
ਹਾਂਜੀ, ਬਾਹਰ ਖੜੀ ਹੈ ਜੀ ਪੁਲਿਸ ਵੀ। ਪਤਾ ਨਹੀਂ ਜੀ ਕਿੱਥੇ ਵੜਿਆ ਜੀ, ਖੋਸ ਲੈ ਗਏ ਜੀ।
ਕਿਆ ਨਾਮ ਹੈ ਜੀ ਤੁਹਾਡਾ?
ਜੋਨੀ ਦੇਵੀ ਹੈ ਜੀ।
ਤੇ ਕਿਹੜੀ ਉਸ ਤੋਂ ਹੈ ਜੀ ਤੁਸੀਂ? ਕਿੱਥੋਂ ਫਾਰਮ ਭਰ ਰਹੇ ਹੋ?
ਕਿਹੜੀ ਪਾਰਟੀ ਤੋਂ ਫਾਰਮ ਭਰ ਰਹੇ ਹੋ ਜੀ?
ਕਾਂਗਰਸ ਤੇ ਜੀ।
ਕੀ ਹੋਇਆ ਜੀ ਹੁਣ ਤੁਹਾਡੇ ਨਾਲ?
ਮਾਥਾ ਪਾਈ ਕਰੀ ਜੀ ਬੰਦੇ ਨੇ ਜੀ, ਫਾਈਲ ਖੋਸ ਲਈ ਮੇਰੇ ਪਾਸ ਤੇ ਜੀ।
ਕੌਣ ਹੈ ਉਹ ਬੰਦਾ?
ਪਤਾ ਨਹੀਂ ਜੀ, ਕੋਈ ਜਾਣਕਾਰ ਨਹੀਂ ਕੋਈ ਹੈ।
ਪਾਰਟੀ ਦਾ ਝਾੜੂ ਝੂੜੂ ਹਲਦਾ ਜੀ।
ਹਾਂਜੀ।
ਇਹ ਧੱਕਾ ਕੀਤਾ ਜੀ।
ਧੱਕਾ ਕਰਿਆ ਜੀ ਸਾਡੇ ਘਰ।
ਨਹੀਂ।
ਸਾਰੇ ਮੁਲਾਜ਼ਮ ਮਜ਼ਦੂਰ ਉਹਨਾਂ ਦੇ ਸਾਹਮਣੇ ਹੋਇਆ ਜੀ ਸਾਰਾ ਕੁਝ। ਹਾਂਜੀ, ਮੁਲਾਜ਼ਮ ਅੰਦਰ, ਮੁਲਾਜ਼ਮ ਬਾਹਰ ਖਲੋਤੇ ਸੀ, ਮੈਂ ਅੰਦਰ ਸੀ।
ਤੁਸੀਂ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ?
ਹਾਂ, ਮੈਂ ਕਿਹਾ, ਮੈਂ ਮੇਰੀ ਫਾਈਲ ਲੈ ਕੇ ਭੱਜ ਰਿਹਾ।
ਹੁਣ ਤੁਸੀਂ ਸੜਕ ਜਾਮ ਕਿਉਂ
ਕਹਿੰਦੇ ਜਾਓ ਤੁਸੀਂ ਆਪ ਜਾ ਕੇ ਲੈ ਆਓ ਉਹਦੇ ਮਗਰ।
ਹੁਣ ਤੁਸੀਂ ਸੜਕ ਕਿਉਂ ਜਾਮ ਕਰੀ?
ਮੈਂ ਇਨਸਾਫ ਚਾਹੁੰਦਾ ਜੀ, ਮੈਨੂੰ ਕੁਛ ਨਾ ਕੁਛ ਮੈਨੂੰ ਦੁਬਾਰੇ ਫਾਈਲ ਦਾ ਟਾਈਮ ਦਿੱਤਾ ਜਾਵੇ ਜੀ।
ਕਿੱਥੋਂ ਫਾਰਮ ਭਰ ਰਹੇ ਹੋ?
ਕਿਹੜੀ ਪਾਰਟੀ ਤੋਂ ਫਾਰਮ ਭਰ ਰਹੇ ਹੋ ਜੀ?
ਕਾਂਗਰਸ ਤੇ ਜੀ।
ਕੀ ਹੋਇਆ ਜੀ ਹੁਣ ਤੁਹਾਡੇ ਨਾਲ incident?
ਮਾਥਾ ਪਾਈ ਕਰੀ ਜੀ ਬੰਦੇ ਨੇ ਜੀ, ਫੈਲ ਖੋਸ ਲਈ ਮੇਰੇ ਪਾਸ ਤੇ ਜੀ।
ਕੌਣ ਹੈ ਉਹ ਬੰਦਾ?
ਪਤਾ ਨਹੀਂ ਜੀ, ਕੋਈ ਆਸਾਨ ਜਾਣਕਾਰ ਨਹੀਂ ਕੋਈ ਹੈ।
ਪਾਰਟੀ ਦਾ ਝਾੜੂ ਝੂੜੂ ਵਾਲ ਦਾ ਜੀ।
ਹਾਂਜੀ।
ਇਹ ਧੱਕਾ ਕੀਤਾ ਜੀ।
ਧੱਕਾ ਕਰਿਆ ਜੀ ਸਾਡੇ ਘਰ।
ਨਹੀਂ, ਇਹ
ਭੱਜ ਗਿਆ ਤੁਹਾਡੇ ਸਾਹਮਣੇ, ਪਿੱਛੇ ਭੱਜੇ ਆ ਜੀ, ਲੈ ਕੇ ਕਾਗਜ਼ ਖੋਹ ਲੈ ਗਏ ਨੇ ਹੱਥੋਂ ਪਾਈ।
ਭੱਜ ਗਿਆ ਜੀ ਲੈ ਕੇ।
ਉਹ ਕਹਿੰਦਾ ਮੇਰਾ ਭਰਾ ਹੈ ਜੀ।
ਨਹੀਂ ਜੀ, ਕੋਈ ਭਰਾ ਭਰੂ ਨਹੀਂ ਸਾਡਾ, ਕੋਈ ਨਹੀਂ ਹੈ।
ਫਾਈਲ ਕਿੱਥੋਂ ਫੜੀ ਤੁਹਾਡੀ ਉਹਨੇ?
ਫੈਲ ਯਹੀਂ ਤੇ ਖੜੇ ਤੇ ਜੀ।
ਹੈ ਜੀ।
ਕਿਹੜੇ ਆਫਿਸ ਦੇ ਬਾਹਰੋਂ ਜੀ ਇਹ?
ਪਤਾ ਹੈ।
ਇਹ ਤੇ ਕਾਗਜ਼ ਭਰਨ ਦੇ ਦਫ਼ਤਰ ਦੇ ਬਾਹਰ ਹੀ ਖੋਲੀ।
ਬਾਹਰ ਹੋਤੀ ਜੀ ਉਸਦੇ ਦਫ਼ਤਰ ਤੇ।
ਪੁਲਿਸ ਵਗੈਰਾ ਵੀ ਖੜੀ ਆ ਉਰੇ?
ਹਾਂਜੀ, ਬਾਹਰ ਖੜੀ ਹੈ ਜੀ ਪੁਲਿਸ ਵੀ। ਪਤਾ ਨਹੀਂ ਜੀ ਕਿੱਥੇ ਵੜਿਆ ਜੀ, ਖੋਸ ਲੈ ਗਏ ਜੀ।
ਕਿਆ ਨਾਮ ਹੈ ਜੀ ਤੁਹਾਡਾ?
ਜੋਨੀ ਦੇਵੀ ਹੈ ਜੀ।
ਤੇ ਕਿਹੜੀ ਉਸ ਤੋਂ ਹੈ ਜੀ ਤੁਸੀਂ? ਕਿੱਥੋਂ ਫਾਰਮ ਭਰ ਰਹੇ ਹੋ?
ਕਿਹੜੀ ਪਾਰਟੀ ਤੋਂ ਫਾਰਮ ਭਰ ਰਹੇ ਹੋ ਜੀ?
ਕਾਂਗਰਸ ਤੇ ਜੀ।
ਕੀ ਹੋਇਆ ਜੀ ਹੁਣ ਤੁਹਾਡੇ ਨਾਲ incident?
ਮਾਥਾ ਪਾਈ ਕਰੀ ਜੀ ਬੰਦੇ ਨੇ ਜੀ, ਫੈਲ ਖੋਸ ਲਈ ਮੇਰੇ ਪਾਸ ਤੇ ਜੀ।
ਕੌਣ ਹੈ ਉਹ ਬੰਦਾ?
ਪਤਾ ਨਹੀਂ ਜੀ, ਕੋਈ ਆਸਾਨ ਜਾਣਕਾਰ ਨਹੀਂ ਕੋਈ ਹੈ।
ਪਾਰਟੀ ਦਾ ਝਾੜੂ ਝੂੜੂ ਵਾਲ ਦਾ ਜੀ।
ਹਾਂਜੀ।
ਇਹ ਧੱਕਾ ਕੀਤਾ ਜੀ।
ਧੱਕਾ ਕਰਿਆ ਜੀ ਸਾਡੇ ਘਰ।
ਨਹੀਂ, ਇਹ
ਭੱਜ ਗਿਆ ਤੁਹਾਡੇ ਸਾਹਮਣੇ, ਪਿੱਛੇ ਭੱਜੇ ਆ ਜੀ, ਲੈ ਕੇ ਕਾਗਜ਼ ਖੋਹ ਲੈ ਗਏ ਨੇ ਹੱਥੋਂ ਪਾਈ।
ਭੱਜ ਗਿਆ ਜੀ ਲੈ ਕੇ।
ਉਹ ਕਹਿੰਦਾ ਮੇਰਾ ਭਰਾ ਹੈ ਜੀ।
ਨਹੀਂ ਜੀ, ਕੋਈ ਭਰਾ ਭਰੂ ਨਹੀਂ ਸਾਡਾ, ਕੋਈ ਨਹੀਂ ਹੈ।
ਫਾਈਲ ਕਿੱਥੋਂ ਫੜੀ ਤੁਹਾਡੀ ਉਹਨੇ?
ਫੈਲ ਯਹੀਂ ਤੇ ਖੜੇ ਤੇ ਜੀ।
ਹੈ ਜੀ।
ਕਿਹੜੇ ਆਫਿਸ ਦੇ ਬਾਹਰੋਂ ਜੀ ਇਹ?
ਪਤਾ ਹੈ।
ਇਹ ਤੇ ਕਾਗਜ਼ ਭਰਨ ਦੇ ਦਫ਼ਤਰ ਦੇ ਬਾਹਰ ਹੀ ਖੋਲੀ।
ਬਾਹਰ ਹੋਤੀ ਜੀ ਉਸਦੇ ਦਫ਼ਤਰ ਤੇ।
ਪੁਲਿਸ ਵਗੈਰਾ ਵੀ ਖੜੀ ਆ ਉਰੇ?
ਹਾਂਜੀ, ਬਾਹਰ ਖੜੀ ਹੈ ਜੀ ਪੁਲਿਸ ਵੀ। ਪਤਾ ਨਹੀਂ ਜੀ ਕਿੱਥੇ ਵੜਿਆ ਜੀ, ਖੋਸ ਲੈ ਗਏ ਜੀ।
ਕਿਆ ਨਾਮ ਹੈ ਜੀ ਤੁਹਾਡਾ?
ਜੋਨੀ ਦੇਵੀ ਹੈ ਜੀ।
ਤੇ ਕਿਹੜੀ ਉਸ ਤੋਂ ਹੈ ਜੀ ਤੁਸੀਂ? ਕਿੱਥੋਂ ਫਾਰਮ ਭਰ ਰਹੇ ਹੋ?
ਕਿਹੜੀ ਪਾਰਟੀ ਤੋਂ ਫਾਰਮ ਭਰ ਰਹੇ ਹੋ ਜੀ?
ਕਾਂਗਰਸ ਤੇ ਜੀ।
ਕੀ ਹੋਇਆ ਜੀ ਹੁਣ ਤੁਹਾਡੇ ਨਾਲ incident?
ਮਾਥਾ ਪਾਈ ਕਰੀ ਜੀ ਬੰਦੇ ਨੇ ਜੀ, ਫੈਲ ਖੋਸ ਲਈ ਮੇਰੇ ਪਾਸ ਤੇ ਜੀ।
ਕੌਣ ਹੈ ਉਹ ਬੰਦਾ?
ਪਤਾ ਨਹੀਂ ਜੀ, ਕੋਈ ਆਸਾਨ ਜਾਣਕਾਰ ਨਹੀਂ ਕੋਈ ਹੈ।
ਪਾਰਟੀ ਦਾ ਝਾੜੂ ਝੂੜੂ ਵਾਲ ਦਾ ਜੀ।
ਹਾਂਜੀ।
ਇਹ ਧੱਕਾ ਕੀਤਾ ਜੀ।
ਧੱਕਾ ਕਰਿਆ ਜੀ ਸਾਡੇ ਘਰ।
ਨਹੀਂ, ਇਹ
ਭੱਜ ਗਿਆ ਤੁਹਾਡੇ ਸਾਹਮਣੇ, ਪਿੱਛੇ ਭੱਜੇ ਆ ਜੀ, ਲੈ ਕੇ ਕਾਗਜ਼ ਖੋਹ ਲੈ ਗਏ ਨੇ ਹੱਥੋਂ ਪਾਈ।
ਭੱਜ ਗਿਆ ਜੀ ਲੈ ਕੇ।
ਉਹ ਕਹਿੰਦਾ ਮੇਰਾ ਭਰਾ ਹੈ ਜੀ।
ਨਹੀਂ ਜੀ, ਕੋਈ ਭਰਾ ਭਰੂ ਨਹੀਂ ਸਾਡਾ, ਕੋਈ ਨਹੀਂ ਹੈ।
ਫਾਈਲ ਕਿੱਥੋਂ ਫੜੀ ਤੁਹਾਡੀ ਉਹਨੇ?
ਫੈਲ ਯਹੀਂ ਤੇ ਖੜੇ ਤੇ ਜੀ।
ਹੈ ਜੀ।
ਕਿਹੜੇ ਆਫਿਸ ਦੇ ਬਾਹਰੋਂ ਜੀ ਇਹ?
ਪਤਾ ਹੈ।
ਇਹ ਤੇ ਕਾਗਜ਼ ਭਰਨ ਦੇ ਦਫ਼ਤਰ ਦੇ ਬਾਹਰ ਹੀ ਖੋਲੀ।
ਬਾਹਰ ਹੋਤੀ ਜੀ ਉਸਦੇ ਦਫ਼ਤਰ ਤੇ।
ਪੁਲਿਸ ਵਗੈਰਾ ਵੀ ਖੜੀ ਆ ਉਰੇ?
ਹਾਂਜੀ, ਬਾਹਰ ਖੜੀ ਹੈ ਜੀ ਪੁਲਿਸ ਵੀ। ਪਤਾ ਨਹੀਂ ਜੀ ਕਿੱਥੇ ਵੜਿਆ ਜੀ, ਖੋਸ ਲੈ ਗਏ ਜੀ।
ਕਿਆ ਨਾਮ ਹੈ ਜੀ ਤੁਹਾਡਾ?
ਜੋਨੀ ਦੇਵੀ ਹੈ ਜੀ।
ਤੇ ਕਿਹੜੀ ਉਸ ਤੋਂ ਹੈ ਜੀ ਤੁਸੀਂ? ਕਿੱਥੋਂ ਫਾਰਮ ਭਰ ਰਹੇ ਹੋ?
ਕਿਹੜੀ ਪਾਰਟੀ ਤੋਂ ਫਾਰਮ ਭਰ ਰਹੇ ਹੋ ਜੀ?
ਕਾਂਗਰਸ ਤੇ ਜੀ।
ਕੀ ਹੋਇਆ ਜੀ ਹੁਣ ਤੁਹਾਡੇ ਨਾਲ incident?
ਮਾਥਾ ਪਾਈ ਕਰੀ ਜੀ ਬੰਦੇ ਨੇ ਜੀ, ਫੈਲ ਖੋਸ ਲਈ ਮੇਰੇ ਪਾਸ ਤੇ ਜੀ।
ਕੌਣ ਹੈ ਉਹ ਬੰਦਾ?
ਪਤਾ ਨਹੀਂ ਜੀ, ਕੋਈ ਆਸਾਨ ਜਾਣਕਾਰ ਨਹੀਂ ਕੋਈ ਹੈ।
ਪਾਰਟੀ ਦਾ ਝਾੜੂ ਝੂੜੂ ਵਾਲ ਦਾ ਜੀ।
ਹਾਂਜੀ।
ਇਹ ਧੱਕਾ ਕੀਤਾ ਜੀ।
ਧੱਕਾ ਕਰਿਆ ਜੀ ਸਾਡੇ ਘਰ।
ਨਹੀਂ।
ਸਾਰੇ ਮੁਲਾਜ਼ਮ ਮਜ਼ਦੂਰ ਉਹਨਾਂ ਦੇ ਸਾਹਮਣੇ ਹੋਇਆ ਜੀ ਸਾਰਾ ਕੁਝ। ਹਾਂਜੀ, ਮੁਲਾਜ਼ਮ ਅੰਦਰ, ਮੁਲਾਜ਼ਮ ਬਾਹਰ ਖਲੋਤੇ ਸੀ, ਮੈਂ ਅੰਦਰ ਸੀ।
ਤੁਸੀਂ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ?
ਹਾਂ, ਮੈਂ ਕਿਹਾ, ਮੈਂ ਮੇਰੀ ਫਾਈਲ ਲੈ ਕੇ ਭੱਜ ਰਿਹਾ।
ਹੁਣ ਤੁਸੀਂ ਸੜਕ ਜਾਮ ਕਿਉਂ
ਕਹਿੰਦੇ ਜਾਓ ਤੁਸੀਂ ਆਪ ਜਾ ਕੇ ਲੈ ਆਓ ਉਹਦੇ ਮਗਰ।
ਹੁਣ ਤੁਸੀਂ ਸੜਕ ਕਿਉਂ ਜਾਮ ਕਰੀ?
ਮੈਂ ਇਨਸਾਫ ਚਾਹੁੰਦਾ ਜੀ, ਮੈਨੂੰ ਕੁਛ ਨਾ ਕੁਛ ਮੈਨੂੰ ਦੁਬਾਰੇ ਫਾਈਲ ਦਾ ਟਾਈਮ ਦਿੱਤਾ ਜਾਵੇ।